ਅਵਤਾਰ ਸਿੰਘ ਪਾਸ਼ ਨੂੰ ਯੁੱਗ ਕਵੀ ਕਿਹਾ ਜਾਂਦਾ ਹੈ। ਉਹ ਆਪਣੀਆਂ ਬਹੁਤ ਸਾਰੀਆਂ ਵਿਵਾਕ ਬੇਬਾਕ ਕਵਿਤਾਵਾਂ ਕਰਕੇ ਮਸ਼ਹੂਰ ਵੀ ਨੇ, ਜਾਣੇ ਵੀ ਜਾਂਦੇ ਨੇ। ਪਰ ਸ਼੍ਰੀ ਬਰਾੜ, ਉਹ ਵੀ ਇੱਕ ਗੀਤਕਾਰ ਨੇ ਮੌਜੂਦਾ ਸਮੇਂ ਦੇ, ਉਹਨਾਂ ਨੇ ਪਿਛਲੇ ਦਿਨੀ ਫੇਸਬੁੱਕ ਤੇ ਇੱਕ ਪੋਸਟ ਪਾਈ ਜਿਹਦਾ ਕਿ ਨਾਤਾ ਸੀ ਅਵਤਾਰ ਸਿੰਘ ਪਾਸ਼ ਦੇ ਨਾਲ ਜੁੜਿਆ ਹੋਇਆ। ਉਸ ਪੋਸਟ ਤੋਂ ਬਾਅਦ ਕਾਫੀ ਵਿਵਾਦ ਖੜਾ ਹੋ ਗਿਆ। ਇਹ ਵਿਵਾਦ ਕੀ ਹੈ ਜੀ, ਇਹ ਕੀ ਪੋਸਟ ਹੈ, ਇਹਦੇ ਬਾਰੇ ਸਾਡੇ ਦਰਸ਼ਕਾਂ ਦੇ ਨਾਲ ਸਾਂਝ ਪਾਇਓ।
ਨਹੀਂ ਦੇਖੋ, ਪੋਸਟ ਮੈਂ ਵੀ ਤੁਹਾਡੇ ਵਾਂਗੂ ਵੇਖੀ ਆ।
ਜੀ।
ਮੈਂ ਇੰਨਾ ਕੋਈ ਜ਼ਿਆਦਾ ਕਹਿ ਲਓ ਕਿ ਵੱਡਾ ਕੋਈ ਸਾਹਿਤਕ ਰਸੀਆ ਨਹੀਂ ਆ, ਨਾ ਮੈਨੂੰ ਸਾਹਿਤ ਦੀ ਇੰਨੀ ਕੋਈ ਜਾਣਕਾਰੀ ਆ।
ਜੀ।
ਚਲੋ ਮੈਂ ਵੀ ਤੁਹਾਡੇ ਵਾਂਗੂ ਥੋੜਾ ਬਹੁਤਾ ਲਿਖਣ ਪੜ੍ਹਨ ਵਾਲਾ ਬੰਦਾ ਆ। ਇੱਕ ਕਵੀ, ਇੱਕ ਸ਼ਾਇਰ, ਇੱਕ ਲੇਖਕ ਦੂਜੇ ਦੀਆਂ ਰਚਨਾਵਾਂ ਨੂੰ ਕੱਟ ਸਕਦਾ, ਇਹਦੇ 'ਚ ਕੋਈ ਚੱਕਰ ਨਹੀਂ ਹੈਗਾ।
ਜੀ ਬਿਲਕੁਲ।
ਆਲੋਚਨਾ ਹੋ ਸਕਦੀ ਹੈ, ਸਹਿਮਤੀ ਅਸਹਿਮਤੀ ਹੋ ਸਕਦੀ ਹੈ।
ਹੂੰ।
ਪਰ ਉਹ ਜੋ ਮੁੰਡਾ ਹੈ ਸ਼੍ਰੀ ਬਰਾੜ, ਕਿਉਂਕਿ ਉਹ ਇੱਕ ਗੀਤ ਜਦੋਂ ਕਿਸਾਨੀ ਅੰਦੋਲਨ ਦੇ ਦਰਮਿਆਨ ਆਇਆ ਸੀ ਨਾ, ਸ਼ਾਇਦ ਕਿਸਾਨ ਐਂਥਮ, ਉਦੋਂ ਸ਼੍ਰੀ ਬਰਾੜ ਵਾਕਿਆ ਹੋਇਆ ਤੇ ਮੈਂ ਉਹ ਮਤਲਬ ਕਿ ਗੀਤ ਜ਼ਰੂਰ ਬਹੁਤ ਵਾਰੀ ਸੁਣਿਆ ਉਸ ਵੇਲੇ।
ਜੀ।
ਬਾਕੀ ਮੈਨੂੰ ਬਹੁਤੀ ਜਾਣਕਾਰੀ ਨਹੀਂ ਹੈ ਕਿ ਉਹ ਮਤਲਬ ਕਿ ਸ਼ਾਇਰ ਨੇ ਜਾਂ ਇੱਦਾਂ ਬਈ ਕੀ ਹਿਸਾਬ ਕਿਤਾਬ ਆ। ਉਹ ਪੋਸਟ ਸੋਸ਼ਲ ਮੀਡੀਆ ਤੇ ਮੈਂ ਮੈਂ ਵੀ ਦੇਖੀ ਆ, ਕਿਉਂਕਿ ਮੈਂ ਹਮੇਸ਼ਾ ਕੋਸ਼ਿਸ਼ ਕਰਦਾ ਹੁੰਦਾ ਕਿ ਉਧਰਲੇ ਪਾਸਿਓਂ ਵੀ ਦੇਖੀਏ, ਉਧਰਲੇ ਪਾਸਿਓਂ ਵੀ ਦੇਖੀਏ। ਤੋ ਸੱਜ ਪਿਛਾਕੜੀ ਜਾਂ ਖੱਬੇ ਪੱਖੀਏ, ਉਹ ਹੁਣ ਇਸ ਵੇਲੇ ਇੱਕ ਭੇੜ ਦੇ ਵਿੱਚ ਆ। ਤੇ ਇਹ ਅਸੀਂ ਕੋਈ ਭੇੜ ਪਹਿਲਾਂ ਪਹਿਲਾਂ ਨਹੀਂ ਵੇਖਿਆ।
ਜੀ।
ਮੈਨੂੰ ਸੋਸ਼ਲ ਮੀਡੀਆ ਤੇ ਆਏ ਨੂੰ ਲੰਮਾ ਵਕਫਾ ਹੋ ਗਿਆ, ਜਦੋਂ ਮਤਲਬ ਕਿ ਕੰਮ ਚੱਲਿਆ ਚੱਲਿਆ ਅਸੀਂ ਉਦੋਂ ਦੇ ਆਏ ਹੋਏ ਆ। ਬਥੇਰੇ ਅਸੀਂ ਮਤਲਬ ਕਿ ਦੇਖੇ ਨੇ ਇਸ ਤਰ੍ਹਾਂ ਦੇ ਭੇੜ ਦੇਖੇ ਆ।
ਜੀ।
ਹੁਣ ਉਹ ਜੋ ਭੇੜ ਬਣ ਗਿਆ, ਫਿਰ ਉਹੀ ਕਾਮਰੇਡ ਵਰਸਜ ਜਿੱਦਾਂ ਕਹਿ ਲਓ ਕਿ ਇੱਕ ਪੰਥਕ ਵਿਚਾਰਧਾਰਾ, ਜਿਸ ਤਰ੍ਹਾਂ ਕਿਸਾਨੀ ਅੰਦੋਲਨ 'ਚ ਵੀ ਇੱਕ ਵਿਵਾਦ ਖੜਾ ਹੋ ਗਿਆ, ਕਿਉਂਕਿ ਕੁਝ ਲੋਕ ਸ਼੍ਰੀ ਬਰਾੜ ਦੇ ਹੱਕ 'ਚ ਆ ਗਏ, ਕੁਝ ਉਹਦੇ ਹੱਕ 'ਚ ਆ ਗਏ, ਪਾਸ਼ ਦੇ ਹੱਕ 'ਚ।
ਹੂੰ।
ਪਾਸ਼ ਦੇ ਹੱਕ 'ਚ ਤੇ ਰਵੀਸ਼ ਕੁਮਾਰ ਵੀ ਖਲੋਤਾ ਸੀਗਾ, ਤੁਹਾਨੂੰ ਯਾਦ ਹੋਏਗਾ।
ਜੀ।
ਤੇ ਬਹੁਤ ਸਾਰੇ ਲੋਕ ਸਾਡੇ ਰਵੀਸ਼ ਕੁਮਾਰ ਨੂੰ ਇੱਕ ਹਸਤਾਖਰ ਮੰਨਦੇ ਆ, ਤੇ ਰਵੀਸ਼ ਕੁਮਾਰ ਪਾਸ਼ ਨੂੰ ਆਪਣਾ ਪਸੰਦੀਦਾ ਕਵੀ ਮੰਨਦਾ।
ਬਿਲਕੁਲ। ਹੂੰ।
ਇਹ ਇੰਟਰਸਟਿੰਗ ਚੀਜ਼ਾਂ ਨੇ।
ਜੀ।
ਹੁਣ ਦੇਖੋ ਜੋ ਸ਼੍ਰੀ ਬਰਾੜ ਨੇ ਲਿਖਿਆ, ਮੈਂ ਪੋਸਟ ਦੇਖੀ ਆ। ਪਹਿਲੀ ਗੱਲ ਤੇ ਕਿ ਉਹ ਜੋ ਪੰਜਾਬੀ ਚ ਪੋਸਟ ਲਿਖੀ ਗਈ ਆ, ਉਹਦੇ ਵਿਆਕਰਣ 'ਚ ਹੀ ਬਹੁਤ ਸਾਰੀਆਂ ਗਲਤੀਆਂ ਨੇ।
ਗਲਤੀਆਂ ਬਹੁਤ ਨੇ। ਜੀ ਬਿਲਕੁਲ।
ਦੂਜੀ ਚੀਜ਼ ਕਿ ਗੱਲ ਜਿਹੜੀ ਆ ਨਾ, ਉਹ ਮੇਰੇ ਖਿਆਲ ਦੇ ਨਾਲ ਜੇ ਸਾਹਿਤ ਦੀ ਹੋ ਰਹੀ ਹੈ ਜਾਂ ਵਿਚਾਰਧਾਰਾ ਦੇ ਇੱਕ ਕਹਿ ਲਓ ਕਿ ਮਨੋਵੇਗ ਦੀ ਹੋ ਰਹੀ ਆ, ਤੇ ਫਿਰ ਉੱਥੇ ਡੂੰਘਾਈ 'ਚ ਜਾਣਾ ਚਾਹੀਦਾ ਯਾਰ।
ਜੀ।
ਅਸੀਂ ਉਤਲੀਆਂ ਹੇਠਲੀਆਂ ਆਪਦੀਆਂ ਮਾਰੀ ਜਾਂਦੇ ਆ। ਪਹਿਲੀ ਗੱਲ ਤੇ ਇਹ ਕਿ ਸ਼੍ਰੀ ਬਰਾੜ ਨੇ ਆਪਦੀ ਚਲੋ ਉਹ ਵਿਚਾਰਕ ਪ੍ਰਤੀਬੱਧਤਾ ਜਿਹੜੀ ਹੁੰਦੀ ਹੈ ਨਾ, ਉਹਦੇ 'ਚ ਇੱਕ ਕੱਚਪੁਣਾ ਦਿਖਾਇਆ ਹੈ ਕਿ ਪਹਿਲਾਂ ਉਸਨੇ ਪਾਸ਼ ਦਾ ਜ਼ਿਕਰ ਕੀਤਾ। ਤੁਸੀਂ ਪਹਿਲਾਂ ਹੀ ਕਿਸੇ ਲੇਖਕ ਨੂੰ ਪੜ੍ਹੋ, ਕਿਸੇ ਦੀ ਆਈਡੀਓਲੋਜੀ ਨੂੰ ਜਾਣੋ, ਉਸ ਤੋਂ ਬਾਅਦ ਹੀ ਉਸ ਨੂੰ ਉਸ ਜਗ੍ਹਾ ਤੇ ਲਿਜਾਓ ਕਿ ਜਿੱਥੇ ਤੁਹਾਨੂੰ ਯੂ ਟਰਨ ਨਾ ਮਾਰਨਾ ਪਵੇ।
ਜੀ। ਜੀ।
ਚਲੋ ਹੋ ਜਾਂਦਾ ਕਈ ਵਾਰ, ਮੈਂ ਜਿਵੇਂ ਕਿਹਾ ਕਿ ਪ੍ਰਤੀਬੱਧਤਾ ਦੀ ਕਮੀ ਹੋ ਜਾਂਦੀ ਹੈ ਜਾਂ ਕਹਿ ਲਓ ਪਰਪੱਕਤਾ ਦੀ ਵੀ ਕਮੀ ਆਪਾਂ ਕਹਿ ਸਕਦੇ ਹਾਂ ਕਿ ਹੌਲੀ ਹੌਲੀ ਵਿਚਾਰਕ ਜਿਹੜੀ ਪਰਪੱਕਤਾ ਆਉਂਦੀ ਹੈ।
ਜੀ ਜੀ ਕਹਿ ਸਕਦੇ ਹਾਂ ਬਿਲਕੁਲ।
ਪਰ ਅੱਜ ਕੱਲ੍ਹ ਕੀ ਆ ਕਿ ਇਹ ਇੱਕ ਪ੍ਰੋਬਲਮ ਆ ਕਿ ਥੋੜ੍ਹਾ ਬਹੁਤਾ ਪੜ੍ਹਿਆ ਜਾਂਦਾ, ਚੀਜ਼ਾਂ ਨੂੰ ਦੋਹੇ ਪਾਸੇ ਤੋਂ ਨਹੀਂ ਪੜ੍ਹਿਆ ਜਾਂਦਾ।
ਜੀ
ਇਹ ਪ੍ਰੋਬਲਮ ਹੈ, ਦੋਨਾਂ ਪਾਸਿਆਂ ਦੀ ਪ੍ਰੋਬਲਮ ਆ।
ਬਿਲਕੁਲ।
ਕੁਝ ਲੈਫਟਿਸਟ ਕਹਿ ਲਓ ਕਿ ਹੁਣ ਦੂਸਰੇ ਧੁਰੇ ਨੂੰ ਜਾ ਰਹੇ ਆ, ਕੁਝ ਉਧਰੋਂ ਇੱਧਰ ਆ ਰਹੇ ਆ।
ਹੂੰ ਹੂੰ
ਮਤਲਬ ਕਿ ਉਸ ਭੇੜ ਦੇ ਵਿੱਚ ਨਾ ਇੱਕ ਜਿੱਦਾਂ ਕਹਿ ਲਈਏ ਕਿ ਵਿਵੇਕਸ਼ੀਲ ਵਿਚਾਰਕ ਪ੍ਰਤੀਬੱਧਤਾ ਜਿਹੜੀ ਦੇਖਣੀ ਚਾਹੀਦੀ ਹੈ ਜਾਂ ਦਿਖਾਉਣੀ ਚਾਹੀਦੀ, ਉਹ ਹੈ ਨਹੀਂ ਗੀ ਸਾਡੇ 'ਚ, ਕਮੀ ਆ ਉਹਦੀ ਕਿਤੇ ਨਾ ਕਿਤੇ।
ਜੀ।
ਹੁਣ ਵੇਖੋ ਜੋ ਸ਼੍ਰੀ ਬਰਾੜ ਨੇ ਕਿਹਾ, ਉਹਦੇ 'ਚ ਵੀ ਇਹ ਪੰਜਾਬ ਦੇ ਖਿਲਾਫ ਕੁਛ ਇਸ ਤਰ੍ਹਾਂ ਦਾ ਸ਼ਬਦ ਇਸਤੇਮਾਲ ਕੀਤਾ ਹੈ, ਜੇ ਉਸ ਪੋਸਟ ਪੋਸਟ ਨੂੰ ਤੁਸੀਂ ਗੌਰ ਨਾਲ ਪੜ੍ਹੋ ਤਾਂ। ਪਰ ਉਹ ਕਿਤੇ ਵੀ ਜਿਹੜਾ ਪੋਸਟ ਕਰਦਾ ਉਹ ਉਸ ਚੀਜ਼ ਨੂੰ ਖੋਲ੍ਹਦਾ ਨਹੀਂ ਹੈ।
ਜੀ।
ਅਸਹਿਮਤੀ ਕਿੱਥੇ ਆ ਉਹ ਉਹ ਵੀ ਨਹੀਂ ਦੱਸਦਾ ਕਿ ਕਿਹੜੀਆਂ ਕਵਿਤਾਵਾਂ ਨਾਲ, ਲਿਖਤਾਂ ਨਾਲ ਅਸਹਿਮਤੀ ਹੈ, ਕਿਉਂਕਿ ਪਾਸ਼ ਦੇ ਤਿੰਨ ਕਾਵਿ ਸੰਗ੍ਰਹਿ ਪਹਿਲਾਂ ਆਏ ਸਨ ਤੇ ਇੱਕ ਮੌਤ ਤੋਂ ਬਾਅਦ ਆਇਆ, ਚਾਰ ਆ ਵੀ ਉਹਨਾਂ ਚੋਂ ਕਿਹੜੀ ਕਿਹੜੀ ਮਤਲਬ ਕਿ ਅਸਹਿਮਤੀ ਆ ਲਿਖਤ ਦੇ ਨਾਲ।
ਹੂੰ ਬਿਲਕੁਲ। ਜੀ। ਹੂੰ ਜੀ
ਦੂਜੀ ਗੱਲ ਜਿਹੜੀ ਹੈ ਕਿ ਦੇਖੋ ਹੁਣ ਜਦੋਂ ਇਹ ਇਸ ਤਰ੍ਹਾਂ ਦਾ ਭੇੜ ਹੋ ਜਾਂਦਾ ਤੇ ਤੁਹਾਨੂੰ ਪਤਾ ਹੀ ਆ ਕਿ ਆਪਾਂ ਵੰਡੇ ਜਾਂਦੇ ਉਸ ਹਿਸਾਬ ਨਾਲ ਉਧਰੋਂ, ਉਸ ਹਿਸਾਬ ਨਾਲ ਉਧਰੋਂ। ਗੱਲ ਇਹ ਆ ਕਿ ਮੈਂ ਇਹੀ ਸਲਾਹ ਦੇਵਾਂਗਾ, ਮੈਂ ਕਿਉਂਕਿ ਇਹਨਾਂ ਮੁੱਦਿਆਂ ਨੂੰ ਬਹੁਤਾ ਵਧਾਉਣ ਦਾ ਰੁਚੀਕਰ ਨਹੀਂ ਹੈਗਾ, ਮੇਰੀ ਦਿਲਚਸਪੀ ਨਹੀਂ ਰਹਿੰਦੀ।
ਜੀ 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 ਬਿਲਕੁਲ।
ਮੈਂ ਕਹਿੰਦਾ ਕਿ ਸਾਡੇ ਜਿਹੜੇ ਨੌਜਵਾਨ ਹੈ, ਖਾਸ ਤੌਰ ਤੋਂ ਵੀਹ ਤੋਂ ਤੀਹ ਦੇ ਦਰਮਿਆਨ ਦੇ,
ਜੀ,
ਉਹਨਾਂ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਯਾਰ ਇਹ ਚੀਜ਼ਾਂ ਜਿਹੜੀਆਂ ਨੇ ਨਾ, ਜਿੰਨੀਆਂ ਤੁਸੀਂ ਫੇਸਬੁੱਕ ਤੇ ਜਾਂ WhatsApp ਤੇ ਸਰਲ ਦੇਖਦੇ ਹੋ, ਸਰਲ ਨਹੀਂ ਹੁੰਦੀਆਂ।
ਹੂੰ
ਪਾਸ਼ ਦਾ ਮਤਲਬ ਕਿ ਮੈਂ ਜੀਵਨ 'ਚ ਮੈਂ ਵੀ ਕਿਸੇ ਟਾਈਮ ਨਾ ਪਾਸ਼ ਮੇਰੇ ਮਤਲਬ ਕਿ ਜ਼ਿਹਨ ਦੇ ਵਿੱਚ ਇੱਕ ਨਕਾਰਾਤਮਕ ਛਵੀ ਸੀਗੀ, ਮੈਂ ਐਵੇਂ ਕਹਾਂ।
ਜੀ ਜੀ ਜੀ
ਇੱਕ ਦਿਨ ਮੇਰਾ ਬਹੁਤ ਹੀ ਅਜ਼ੀਜ਼ ਦੋਸਤ ਹੈ ਤੇ ਬਹੁਤ ਜ਼ਿਆਦਾ ਪੜ੍ਹਿਆ ਲਿਖਿਆ, ਅਸੀਂ ਇੱਦਾਂ ਗੱਲਾਂ ਕਰਦੇ ਕਰਦੇ ਨਾਰਮਲੀ ਜਿੱਦਾਂ ਆਪਾਂ ਹੁਣ ਕਰ ਰਹੇ ਹਾਂ, ਤੇ ਮੈਂ ਆਪਣਾ ਦੱਸਤਾ ਕਿ ਯਾਰ ਉਹ ਉਸ ਬੰਦੇ ਨੇ ਕਿਹਾ, ਕਹਿੰਦਾ ਯਾਰ ਗੱਲ ਇਹ ਆ ਕਿ ਪਰਸਨਲ ਲਾਈਫ ਦੇ ਵਿੱਚ ਤੂੰ ਕਿਸ ਤਰ੍ਹਾਂ ਦਾ, ਮੈਂ ਤੈਨੂੰ ਉਸ ਲਹਿਜ਼ੇ ਨਾਲ ਲੈ ਸਕਦਾ, ਉਹ ਉਸ ਨਿਗਾਹ ਨਾਲ ਲੈ ਸਕਦਾ, ਪਰ ਜੋ ਤੇਰੇ ਵਿਚਾਰ ਆ ਮੈਂ ਉਹਨਾਂ ਨੂੰ ਇੱਕ ਵੱਖਰੀ ਸਪੇਸ ਦੇ ਸਕਦਾ।
ਹੂੰ ਜੀ,
ਜੇ ਮੈਨੂੰ ਉਹ ਕੋਈ ਕਮੀ ਤੇਰੇ ਪਰਸਨਲ ਲਾਈਫ 'ਚ ਲੱਗਦੀ ਆ ਤਾਂ ਮੈਂ ਉਹਨੂੰ ਪਾਸੇ ਰੱਖ ਕੇ ਵੇਖੂੰਗਾ ਕਿ ਯਾਰ ਉਸ ਸਮੇਂ ਦਾ ਜੋ ਗੇੜ ਸੀਗਾ ਉਹਦੇ ਮੁਤਾਬਕ ਮਤਲਬ ਕਿ ਉਹ ਵਿਚਾਰ ਕਿੰਨੇ ਕੁ ਯਾਰ ਕਸੌਟੀ ਤੇ ਖਰੇ ਉਤਰਦੇ ਸੀ।
ਜੀ ਬਿਲਕੁਲ। ਹੂੰ ਜੀ
ਮੈਨੂੰ ਲੱਗਿਆ ਕਿ ਹਾਂ ਯਾਰ ਇਹ ਚੀਜ਼ਾਂ ਹੁੰਦੀਆਂ ਨੇ ਕਿ ਠੀਕ ਹੈ, ਨਕਾਰਾਤਮਕ ਛਵੀ ਜਿਹੜੀ ਹੈ ਕਿਸੇ ਬੰਦੇ ਦੀ, ਮੈਂ ਵੀ ਇੱਦਾਂ ਹੀ ਮਤਲਬ ਕਿ ਇੱਕ ਸਾਈਡ, ਫਿਰ ਮੈਂ ਹੌਲੀ ਹੌਲੀ ਮਤਲਬ ਕਿ ਪੜ੍ਹਿਆ, ਥੋੜ੍ਹਾ ਜਾਣਨਾ ਚਾਹਿਆ।
ਜੀ
ਖਾਸ ਤੌਰ ਤੇ ਦੇਖੋ ਇਹ ਚੀਜ਼ ਕਹੀ ਜਾਂਦੀ ਹੈ ਕਿ ਉਹ ਬਈ ਸਟੇਟ ਦਾ ਸੰਦ ਸੀਗਾ।
ਜੀ।
ਇਸ ਚੀਜ਼ ਦਾ ਜੇ ਤੁਸੀਂ ਪ੍ਰਤੱਖ ਤੌਰ ਤੇ ਨਿਰਣਾ ਕਰਨਾ ਤਾਂ ਤੁਸੀਂ ਗੁਰਬਚਨ ਜੀ ਦੀ ਇੱਕ ਪੁਸਤਕ ਹੈ ਤਬਸਰਾ ਸ਼ਾਇਦ, ਉਹਦਾ ਲੇਖ ਪੜ੍ਹ ਲਿਓ, ਜਿੱਥੇ ਪਾਸ਼ ਨਹੀਂ ਰਹਿੰਦਾ।
ਹੂੰ। ਜੀ। ਜੀ ਜੀ।
ਉਹਦੇ 'ਚ ਹਵਾਲੇ ਦਿੱਤੇ ਨੇ ਬਕਾਇਦਾ ਕਿ ਉਸਨੇ ਇੰਦਰਾ ਗਾਂਧੀ, ਉਸਨੇ ਜੋ ਆਰ ਐਸ ਐਸ ਹੈ,
ਹੂੰ।
ਇਹਨਾਂ ਨੂੰ ਵੀ ਬਹੁਤ ਜ਼ਿਆਦਾ ਕਹਿ ਲਓ ਕਿ ਆਲੋਚਨਾਤਮਕ ਪੱਖ ਤੋਂ ਲਿਆ।
ਜੀ।
ਯਾਨੀ ਜੇ ਖਾਲਿਸਤਾਨ ਦੀ ਮੁਖਾਲਫਤ ਕੀਤੀ ਜਾਂ ਹਿੰਸਾ ਜੋ ਉਸ ਉਸ ਵੇਲੇ ਚੱਲ ਰਹੀ ਸੀਗੀ, ਤਾਂ ਉੱਥੇ ਦੂਜਿਆਂ ਦੀ ਵੀ ਜੋ ਕਹਿ ਲਓ ਕਿ ਫਾਂਸ਼ੀਵਾਦੀ ਸੋਚ ਸੀਗੀ ਉਹਦੇ ਤੇ ਇੱਕ ਸ਼ਾਇਦ ਹਵਾਲਾ ਉਹ ਦਿੰਦੇ ਨੇ ਲੇਖ ਦਾ ਕਿ ਜਿੱਥੇ ਉਸਨੇ ਇੰਦਰਾ ਗਾਂਧੀ ਨੂੰ ਬਹੁਤ ਕਰੜੇ ਹੱਥੀਂ ਲਿਆ।
ਜੀ। ਹੂੰ ਹੂੰ।
ਉਹ ਤੁਸੀਂ ਪੜ੍ਹ ਸਕਦੇ। ਮੈਂ ਤੁਹਾਨੂੰ ਮੈਂ ਤਿੰਨ ਚਾਰ ਸਾਲ, ਹਾਂਜੀ ਤਿੰਨ ਚਾਰ ਸਾਲ ਪਹਿਲਾਂ ਨਾ ਮੈਂ ਉਹ ਮਤਲਬ ਕਿ ਉਹ ਦੇਖਿਆ ਸੀਗਾ ਉਸ ਕਿਤਾਬ ਦਾ ਉਹ ਲੇਖ, ਤੇ ਉਹ ਤਾਂ ਕਹਿ ਰਿਹਾ ਮੈਂ ਕਿ ਉਹ ਵੀ ਪੜ੍ਹ ਲੈਣਾ ਤੁਸੀਂ, ਗੁਰਬਚਨ ਜੀ ਦੀ ਉਹ ਲਿਖਤ ਆ, ਤੇ ਉਹਦੇ ਵਿੱਚੋਂ ਫਿਰ ਥੋੜ੍ਹਾ ਤੁਹਾਨੂੰ ਸਾਫ਼ ਹੋਏਗਾ ਕਿ ਪਾਸ਼ ਨੇ ਯਾਨੀ ਮੌਤ ਤੋਂ ਕੁਝ ਸਾਲ ਪਹਿਲਾਂ ਆਪਣੀਆਂ ਲਿਖਤਾਂ ਦੇ ਵਿੱਚ ਆਰ ਐਸ ਐਸ, ਬਜਰੰਗ ਦਲ, ਇੰਦਰਾ ਗਾਂਧੀ, ਇਹਨਾਂ ਸਾਰਿਆਂ ਦੀ ਆਲੋਚਨਾ ਕੀਤੀ।
ਬਹੁਤ ਸਾਰੀਆਂ ਕਵਿਤਾਵਾਂ ਸੀ ਉਹਨਾਂ ਦੀਆਂ ਇੱਦਾਂ। ਜੀ। ਜੀ ਜੀ। ਜੀ ਜੀ।
ਹਾਂ, ਮਤਲਬ ਕਿ ਇੱਥੇ ਜੇ ਆਪਾਂ ਵੇਖੀਏ ਤਾਂ ਖਾਲਿਸਤਾਨ ਦੇ ਮੁਖਾਲਫ ਜਾਂ ਹਿੰਸਾ ਦੇ ਮੁਖਾਲਫ ਉਹ ਵੀ ਰੱਖਿਆ।
ਜੀ।
ਹੁਣ ਜੇ ਉਧਰ ਦੂਜੀ ਸਾਈਡ ਤੋਂ ਦੇਖਣਾ ਹੋਵੇ ਤਾਂ ਰਜਿੰਦਰ ਸਿੰਘ ਰਾਹੀ ਹੋਰਾਂ ਨੇ ਕਿਤਾਬ ਲਿਖੀ ਹੈ, ਤੁਸੀਂ ਉਹ ਵੀ ਪੜ੍ਹ ਲਓ।
ਜੀ ਜੀ। ਹੂੰ।
ਠੀਕ ਹੈ ਨਾ ਜੀ।
ਜੀ ਜੀ ਬਿਲਕੁਲ।
ਰਜਿੰਦਰ ਸਿੰਘ ਰਾਹੀ ਹੋਰਾਂ ਨੇ ਵੀ ਆਪਣਾ ਵਿਊ ਪੁਆਇੰਟ ਜਿਹੜਾ ਹੈ ਪਾਸ਼ ਪ੍ਰਤੀ ਜੋ ਉਹਨਾਂ ਦੀ ਜਾਣਕਾਰੀ ਸੀ, ਉਹ ਵੀ ਪੁਰਾਣੇ ਪਹਿਲਾਂ ਕਾਮਰੇਡ ਹੀ ਸੀਗੇ, ਤਾਂ ਮਤਲਬ ਕਿ ਉਹਨਾਂ ਨੇ ਵੀ ਲਿਖੀ ਹੈ। ਜਦੋਂ ਦੋਨੇ ਚੀਜ਼ਾਂ ਪੜ੍ਹ ਲਓਗੇ ਫਿਰ ਪਤਾ ਲੱਗ ਜੂਗਾ ਕਿ ਕਿਸ ਤੱਥ ਤੇ ਅੱਗੇ ਜਾ ਕੇ ਆਪਾਂ ਨੂੰ ਕੋਈ ਹੋਰ ਜਾਣਕਾਰੀ ਮਿਲਦੀ ਹੈ।
ਜੀ।
ਗੱਲ ਇਹ ਹੈ ਕਿ ਮੇਰੇ ਖਿਆਲ ਦੇ ਨਾਲ ਪਹਿਲਾਂ ਕਿਸੇ ਨੂੰ ਇੱਦਾਂ ਗੀਤ ਦੇ ਵਿੱਚ ਲੈ ਜਾਣਾ, ਦੂਜਾ ਫਿਰ ਇਸ ਤਰ੍ਹਾਂ ਯੂ ਟਰਨ ਮਾਰਨਾ ਔਰ ਇੱਕ ਵਿਵਾਦ ਛੱਡ ਦੇਣਾ, ਤੇ ਉਹਨੂੰ ਕੋਈ ਮਤਲਬ ਕਿ ਕਹਿ ਲਈਏ ਕਿ ਕੋਈ ਹਾਂ ਹਾਂ ਜੀ ਬਿਲਕੁਲ ਕੋਈ ਤਰਕ ਸੰਗਤ ਅੰਤ ਨਹੀਂ ਦਿੱਤਾ ਗਿਆ, ਸਗੋਂ ਇੱਕ ਜਿੱਦਾਂ ਕਹਿ ਲਈਏ ਨੌਜਵਾਨਾਂ ਵਾਸਤੇ ਇੱਕ ਹੋਰ ਭੰਬਲ ਭੂਸਾ।
ਜੀ ਬਿਲਕੁਲ। ਜੀ ਜੀ। ਤਰਕ ਭਰਪੂਰ ਵੀ ਗੱਲ ਨਹੀਂ ਹੈ ਜੀ ਉਹ। ਜੀ ਜੀ ਜੀ।
ਜਿੱਦਾਂ ਅੱਜ ਕੱਲ੍ਹ ਜਜ਼ਬਾਤੀ ਤੌਰ ਤੇ ਮੈਂ ਕੁਝ ਦੇਖਦਾ ਗਾਇਕ ਹੈ ਕੁਝ ਹੋਰ ਮਤਲਬ ਕਿ ਇਸ ਤਰ੍ਹਾਂ ਦੇ ਹੈਗੇ, ਉਹ ਬਸ ਵਲੇਟੀ ਜਾਂਦੇ ਆ ਵਲੇਟੀ ਜਾਂਦੇ ਆ ਕਿ ਚੀਜ਼ਾਂ ਨੂੰ ਪੜ੍ਹਨਾ ਨਹੀਂ, ਦੋ ਪਾਸਿਆਂ ਤੋਂ ਜਾਣਨਾ ਨਹੀਂ ਹੈ।
ਜੀ ਜੀ ਜੀ। ਜੀ।
ਹੁਣ ਦੇਖੋ ਖਾਲਿਸਤਾਨ ਦਾ ਸਮਰਥਨ ਵੀ ਹੈਗਾ ਪੰਜਾਬ 'ਚ ਤੇ ਮੁਖਾਲਫਤ ਅੱਜ ਵੀ ਹੈਗੀ, ਦੋਨੇ ਚੀਜ਼ਾਂ ਐਗਜ਼ਿਸਟ ਕਰਦੀਆਂ ਨਾ।
ਜੀ। ਜੀ ਜੀ ਬਿਲਕੁਲ ਬਿਲਕੁਲ ਐਗਜ਼ਿਸਟ ਕਰ।
ਇਸੇ ਨੂੰ ਆਪਾਂ ਸਹਿ ਹੋਂਦ ਕਹਿੰਦੇ ਆ ਕਿ ਵਿਚਾਰਕ ਤੌਰ ਤੇ ਵੀ ਸਹਿ ਹੋਂਦ ਜ਼ਰੂਰੀ ਹੁੰਦੀ ਆ।
ਜੀ।
ਤਾਂ ਗੱਲ ਇਹ ਆ ਕਿ ਅੱਜ ਵੀ ਇਹ ਵਿਚਾਰ ਚੱਲ ਰਿਹਾ ਨਾ, ਨਾਲੋਂ ਨਾਲ ਚੱਲ ਰਿਹਾ, ਇੱਕ ਮਤਲਬ ਕਿ ਸਮਰਥਨ ਦੇ ਵਿੱਚ ਇੱਕ ਮੁਖਾਲਫਤ ਦੇ ਵਿੱਚ।
ਹੂੰ। ਜੀ।
ਤੇ ਜੇ ਅੱਜ ਆਪਾਂ ਇਹ ਗੱਲ ਕਹੀਏ ਕਿ ਯਾਰ ਫਲਾਣੀ ਧਿਰ ਵਨ ਸਾਈਡਡ ਹੋ ਕੇ, ਅੱਜ ਦੇ ਦੌਰ ਦੇ ਵਿੱਚ ਵੀ ਇੱਦਾਂ, ਸਾਨੂੰ ਇਹ ਵੀ ਜਾਣ ਲੈਣਾ ਚਾਹੀਦਾ ਕਿ ਜਿਹੜਾ ਉਹ ਦੌਰ ਸ਼ੁਰੂ ਹੋਇਆ ਉਹ ਸਿੱਖਾਂ ਤੇ ਥੋਪਿਆ ਕਿਸ ਤਰ੍ਹਾਂ ਗਿਆ।
ਜੀ। ਜੀ।
ਪਹਿਲਾਂ ਇਹਦੇ ਵਿੱਚ ਇਹਦੇ ਬੈਕਗ੍ਰਾਉਂਡ 'ਚ ਵੀ ਜਾਓ।
ਬਿਲਕੁਲ। ਜੀ ਜੀ।
ਔਰ ਉਸ ਸਮੇਂ ਉਸ ਟਾਈਮ ਜਿਹੜਾ ਪਾਸ਼ ਸੀਗਾ ਉਹ ਇੱਕ ਐਸੇ ਦੌਰ ਚੋਂ ਮਤਲਬ ਕਿ ਨਿਕਲ ਰਿਹਾ ਸੀ ਜੋ ਦੌਰ ਬੜਾ ਖਤਰਨਾਕ ਸੀਗਾ ਕਿ ਗਰੀਬੀ ਸੀ।
ਜੀ।
ਉਹ ਵੀਹ ਕੁ ਸਾਲ ਦਾ ਨੌਜਵਾਨ ਆ ਜਿਹਦਾ ਪਿਓ ਫੌਜ ਦੇ ਵਿੱਚ ਆ, ਠੀਕ ਹੈ ਨਾ, ਅੱਠ ਨੌ ਕਿੱਲੇ ਅੱਠ ਨੌ ਕਿੱਲੇ ਪਹਿਲੇ ਵੀ ਸੀ ਇਹਨਾਂ ਦੇ ਕੋਲ।
ਹੂੰ। ਜੀ ਜੀ ਜੀ।
ਤਾਂ ਉਹ ਆਲੇ ਦੁਆਲੇ ਜੋ ਚੱਲ ਰਿਹਾ ਸੀਗਾ ਉਸ ਚੀਜ਼ ਨੂੰ ਮਤਲਬ ਕਿ ਦੇਖਦਾ ਸੀ, ਮਨੁੱਖ ਦੇ ਹੱਥੋਂ ਮਨੁੱਖ ਦਾ ਜਿਹੜਾ ਸ਼ੋਸ਼ਣ ਹੈ ਗਲਤ ਆ।
ਹੂੰ।
ਤਾਂ ਉਹਨੇ ਵੀ ਪਹਿਲਾਂ ਮਤਲਬ ਕਿ ਲੋਹੇ ਵਾਲੀਆਂ ਕਵਿਤਾ ਬਹੁਤ ਲਿਖੀਆਂ, ਤੇਰੇ ਕੋਲ ਜੇ ਤੂੰ ਕਾਰ ਦਾ ਕਾਰ ਦਾ ਪਤਾ ਨਹੀਂ, ਜੇ ਤੂੰ ਕਾਰ ਝੂਟਦਾ ਪਤਾ ਨਹੀਂ, ਇਸ ਤਰ੍ਹਾਂ ਕਿ ਮੈਂ ਵੀ ਲੋਹਾ ਖਾਂਦਾ, ਇੱਕ ਕਵਿਤਾ 'ਚ ਇਹ ਇੱਦਾਂ ਵੀ ਜ਼ਿਕਰ ਆ।
ਜੀ। ਜੀ ਜੀ।
ਪਰ ਬਾਅਦ ਦੇ ਵਿੱਚ ਹੌਲੀ ਹੌਲੀ ਤੁਹਾਨੂੰ ਪਤਾ ਹੈ ਜਿਵੇਂ ਬੰਦਾ ਅੱਗੇ ਤੁਰਦਾ ਹੈ ਤਾਂ ਕੁਝ ਚੀਜ਼ਾਂ ਜਿਹੜੀਆਂ ਨੇ ਫਿਰ ਉਹਨੂੰ ਲੱਗਦਾ ਕਿ ਯਾਰ ਆਹ ਚੀਜ਼ ਜਿਹੜੀ ਹੈ ਇਹ ਗਲਤ ਹੈ।
ਜੀ, ਜ਼ਿੰਦਗੀ ਦੇ ਤਜਰਬੇ ਵੀ ਆਉਂਦੇ ਜਾਂਦੇ ਬੰਦੇ ਨੂੰ।
ਹਾਂਜੀ, ਤਾਂ ਦੂਜੀ ਗੱਲ ਇਹ ਹੈ ਕਿ ਪਾਸ਼ ਦੀ ਕਵਿਤਾ ਆਰ ਐਸ ਐਸ ਨੇ ਉਹ ਜਿਹੜਾ ਸੁਪਨਿਆਂ ਦਾ ਮਰ ਜਾਣਾ ਸੀ ਸਭ ਤੋਂ ਖਤਰਨਾਕ, ਸਤਾਰਾਂ ਚ ਹਟਾਉਣ ਦੀ ਮੰਗ ਕਰ ਦਿੱਤੀ ਸੀਗੀ।
ਜੀ ਜੀ ਜੀ। ਹੂੰ।
ਮਤਲਬ ਕਿ ਇਹ ਵੀ ਇੱਕ ਤੱਥ ਦੇਖਣ ਵਾਲਾ ਨਾ ਕਿ ਜੇ ਉਹ ਸਟੇਟ ਦੀ ਇਸ ਤਰ੍ਹਾਂ ਕਰ ਰਿਹਾ ਸੀ, ਦਲਾਲੀ ਕਰ ਰਿਹਾ ਸੀ, ਤਾਂ ਭਾਜਪਾ ਭਾਜਪਾ ਉਸ ਨੂੰ ਕਿਉਂ ਹਟਾਉਣਾ ਚਾਹੁੰਦੀ ਸੀਗੀ?
ਜੀ, ਫਿਰ ਹੀ ਇਹ ਗੱਲ ਹੋਈ ਸੀ। ਹੂੰ।
ਕਿਉਂ? ਕਿਉਂਕਿ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕੁਝ ਲਿਖਤਾਂ ਦੇ ਵਿੱਚ ਉਹਨੇ ਇਹਨਾਂ ਦੇ ਖਿਲਾਫ ਵੀ ਬੋਲਿਆ। ਤਾਂ ਖੈਰ ਇਹੀ ਚੀਜ਼ ਹੈ ਕਿ ਸਾਨੂੰ ਟੋਲਰੈਂਸ ਰੱਖਣੀ ਚਾਹੀਦੀ ਹੈ ਤੇ ਜਿਹੜੀ ਡਿਬੇਟ ਹੈ ਯਾਰ ਉਹ ਮੈਂ ਕਹਿੰਦਾ ਕਿ ਕਰੋ, ਜੰਮ ਕੇ ਕਰੋ, ਪਾਸ਼ ਦਾ ਸਮਰਥਨ ਕਰੋ, ਮੁਖਾਲਫਤ ਕਰੋ, ਪਰ ਸਾਰੀਆਂ ਚੀਜ਼ਾਂ ਨੂੰ ਜਾਣ ਕੇ ਜਾਣ ਕੇ ਦੋਵੇਂ ਪਾਸੇ ਪਹਿਲਾਂ ਤੁਹਾਡੇ ਕੋਲ ਭਰਪੂਰ ਜਾਣਕਾਰੀ ਹੋਣੀ ਚਾਹੀਦੀ ਹੈ।
ਜੀ। ਜੀ। ਜੀ ਜੀ ਜੀ। ਜੀ।
ਬਾਕੀ ਮੇਰਾ ਸ਼ੁਰੂ ਤੋਂ ਅਸੂਲ ਹੈ ਜੀ, ਮੈਂ ਤੇ ਮਤਲਬ ਕਿ ਜਿੱਥੇ ਆਪਾਂ ਨੂੰ ਲੱਗਦਾ ਕਿ ਯਾਰ ਪੜ੍ਹਨ ਲਿਖਣ ਦੀ ਜ਼ਰੂਰਤ ਆ ਉੱਥੇ ਅੱਗੇ ਵੱਧ ਜਾਓ, ਤੇ ਜਿੱਥੇ ਆਪਾਂ ਨੂੰ ਲੱਗਦਾ ਕਿ ਯਾਰ ਆਹ ਚੀਜ਼ ਠੀਕ ਆ, ਇਹ ਚੀਜ਼ ਸਾਹਿਤਕ ਲਹਿਜ਼ ਲਹਿਜ਼ੇ ਨਾਲ ਬੰਦੇ ਨੇ ਜੇ ਕਹੀ ਆ, ਉਹਦਾ ਅਸਰ ਉਸ ਟਾਈਮ ਕੀ ਸੀਗਾ, ਅੱਜ ਕੀ ਹੈ, ਆਹ ਚੀਜ਼ ਵਾਕਿਆ ਯਾਰ ਕਾਇਮ ਆ, ਜਿਹੜੀ ਚੀਜ਼ ਠੀਕ ਆ, ਕੋਈ ਕਮੀ peshi ਹਰੇਕ ਬੰਦੇ 'ਚ ਹੁੰਦੀ ਆ, ਬਸ ਠੀਕ ਹੈ, ਉਹ ਆਪਦੀ ਜਗ੍ਹਾ ਤੇ ਉਹਦੀ ਕਮੀ peshi ਹੋਏਗੀ ਜੀ।
ਬਿਲਕੁਲ। ਜੀ। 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 ਜੀ, ਜਿਵੇਂ ਤੁਸੀਂ ਗੱਲ ਕੀਤੀ ਹੈ ਨਾ, ਜੋ ਸ਼ਖਸ ਨਹੀਂ ਹੈ ਪ੍ਰੈਜ਼ੈਂਟ ਦੇ ਵਿੱਚ, ਉਹਦੇ ਬਾਰੇ ਤਾਂ ਫਿਰ ਜਾਂ ਉਹਦੇ ਦੋਸਤਾਂ ਮਿੱਤਰਾਂ ਤੋਂ ਜਾਂ ਫਿਰ ਉਸ ਸਮੇਂ ਦੇ ਜਿਹੜੇ ਸਮਕਾਲੀ ਹੁੰਦੇ ਨੇ ਉਹਨਾਂ ਦੀਆਂ ਲਿਖਤਾਂ ਤੋਂ, ਜਿਵੇਂ ਸ਼ਮਸ਼ੇਰ ਸਿੰਘ ਸੰਧੂ ਨੇ ਵੀ ਉਹਨਾਂ ਬਾਰੇ ਲਿਖਿਆ ਹੋਇਆ ਹੈ।
ਇਹ ਬਹੁਤ ਸਾਰੇ ਲੋਕਾਂ ਨੇ ਲਿਖਿਆ ਜੀ
ਉਹਨਾਂ ਦੀਆਂ ਪਾਸ਼ ਦੀ ਆਪਦੀ ਕਿਤਾਬ ਵੀ ਪਾਸ਼ ਦੀਆਂ ਚਿੱਠੀਆਂ ਬਾਅਦ ਦੇ ਵਿੱਚ ਸੰਪਾਦਨ ਹੋਈ ਹੈ।
ਜੀ ਸੁਖਮ ਸਾਹਿਬ, ਮੈਂ ਇਹੀ ਕਹਿੰਦਾ ਕਿ ਦੋਵੇਂ ਪਾਸੇ ਦੇ ਪੜ੍ਹੋ।
ਜੀ।
ਮੈਂ ਇਹੀ ਕਹਿੰਦਾ ਕਿ ਯਾਰ ਜਿਹੜੇ ਬੰਦੇ ਅੱਖਾਂ ਮੀਟ ਕੇ ਉਸ ਟਾਈਮ ਦੀ ਉਹ ਕਹਿੰਦੇ ਆ ਕਿ ਹਿੰਸਾ ਮਾੜੀ ਹੈ, ਚਲੋ ਮੈਂ ਵੀ ਕਹਿੰਦਾ ਕਿ ਹਿੰਸਾ 'ਚ ਸਾਡੇ ਪੰਜਾਬ ਦਾ ਨੁਕਸਾਨ ਹੋਇਆ, ਇੱਕ ਸਦੀ ਅਸੀਂ ਪਿੱਛੇ ਚਲੇ ਗਏ, ਪਰ ਉਹ ਜੋ ਦੌਰ ਆਇਆ, ਮੈਂ ਕਹਿੰਦਾ ਕਿ ਯਾਰ ਉਹ ਕਿਉਂ ਆਇਆ।
ਜੀ ਜੀ। ਹੂੰ ਹੂੰ। ਜੀ।
ਜਦੋਂ ਤੁਸੀਂ ਇਸ ਕਿਉਂ ਨੂੰ ਲੱਭੋਗੇ ਨਾ, ਕਿਉਂ ਕਿ ਉਹ ਇੱਕ ਲੜਾਈ ਯਾਰ ਥੋਪ ਦਿੱਤੀ ਗਈ ਪੰਜਾਬ ਤੇ।
ਬਿਲਕੁਲ ਬਿਲਕੁਲ ਬਿਲਕੁਲ।
ਸਿਆਸਤ, ਗੰਦੀ ਸਿਆਸਤ ਨੇ ਮਤਲਬ ਕਿ ਸਾਨੂੰ ਨਾ ਸਿਰਫ ਆਪਸ ਦੇ ਵਿੱਚ ਵੀ ਦੂਰ ਕੀਤਾ।
ਜੀ।
ਨਕਸਲਬਾੜੀ ਲਹਿਰ ਚੱਲ ਹੀ ਰਹੀ ਸੀਗੀ, ਤੁਹਾਨੂੰ ਪਤਾ ਇਹ ਪਾਸ਼ ਹੋਰੀ ਉੱਥੋਂ ਹੀ ਪ੍ਰਭਾਵਿਤ ਸੀਗੇ, ਉਸੇ ਹੀ ਮਨੋਵੇਗ ਦੇ ਵਿੱਚ ਅੱਗੇ ਵਧਦੇ ਆ।
ਬਿਲਕੁਲ। ਜੀ ਜੀ ਜੀ। ਜੀ।
ਤਾਂ ਉਹ ਚੀਜ਼ਾਂ ਉਸੇ ਟਾਈਮ ਰਾਜਨੀਤੀ ਨੇ ਕਿਸ ਤਰ੍ਹਾਂ ਫਿਰ ਇੱਕ ਮੋੜ ਤੋਂ ਦੂਜੇ ਮੋੜ ਤੇ ਲਿਆਂਦੀਆਂ, ਤੇ ਫਿਰ ਉਹ ਇੱਕ ਐਸੀ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਕਹਾਣੀ ਜਿਹੜੀ ਇੱਕ ਮੋੜ ਤੋਂ ਮੁੜੀ ਆ ਕਿ ਜਿਹਨੇ ਇੱਕ ਸਦੀ ਪਿੱਛੇ ਸਾਨੂੰ ਖੜਿਆ, ਤੇ ਉਹ ਵੀ ਘੋਖ ਹੋਣੀ ਚਾਹੀਦੀ ਹੈ, ਬਿਲਕੁਲ ਉੱਥੋਂ ਤੱਕ ਵੀ ਪਹੁੰਚਣਾ ਚਾਹੀਦਾ ਹੈ।
ਜੀ। ਬਿਲਕੁਲ, ਉਹ ਇੱਕ ਦੌਰ ਸੀ ਐਸਾ। ਜੀ। ਜੀ, ਕੁਝ ਕਮੈਂਟ ਪੜ੍ਹ ਲਈਏ। ਕੁਲਵੰਤ ਸੰਘੇੜਾ ਜੀ ਕਹਿ ਰਹੇ ਨੇ ਕਿ ਲੱਗਦਾ ਸ਼੍ਰੀ ਬਰਾੜ ਨੂੰ ਵਿਵਾਦਾਂ 'ਚ ਰਹਿਣ ਦੀ ਆਦਤ ਹੈ।
ਜੀ ਜੀ
ਅੰਮ੍ਰਿਤਪਾਲ ਸਿੰਘ ਕਹਿ ਰਹੇ ਨੇ ਕਿ ਕੋਈ ਬੰਦਾ ਸੰਪੂਰਨ ਨਹੀਂ ਹੁੰਦਾ, ਜੇਕਰ ਸੰਪੂਰਨ ਹੋ ਜੇ ਤਾਂ ਰੱਬ ਬਣ ਜਾਏ।
ਜੀ ਬਿਲਕੁਲ ਬਿਲਕੁਲ। ਇਹ ਮੈਨੂੰ ਵੀ, ਮੈਂ ਤੁਹਾਨੂੰ ਦੱਸਿਆ ਨਾ, ਮੇਰੇ ਇੱਕ ਦੋਸਤ ਨੇ, ਬਹੁਤ ਜ਼ਹੀਨ ਵਿਅਕਤੀ ਨੇ, ਉਹ ਬਹੁਤ ਪੜ੍ਹੇ ਲਿਖੇ, ਸਰਕਾਰੀ ਜੌਬ ਤੇ, ਮੇਰੇ ਤੋਂ ਛੋਟੇ ਨੇ ਉਹ, ਪਰ ਮੈਂ ਮੈਂ ਸਤਿਕਾਰ ਕਰਦਾ ਉਹਨਾਂ ਜਿਹੜਾ ਬੰਦਾ ਤੁਹਾਨੂੰ ਕੁਝ ਸਿਖਾਉਂਦਾ ਹੈ ਨਾ, ਤੇ ਮੈਂ ਉਹਨਾਂ ਨੂੰ ਅੱਜ ਵੀ ਸਾਹਿਬ ਕਹਿੰਦਾ, ਮੈਨੂੰ ਜਿੱਥੇ ਵੀ ਮਿਲਦੇ ਆ ਨਾ ਤਾਂ ਮੈਂ ਉਹਨਾਂ ਨੂੰ ਸਾਹਿਬ, ਉਹਨਾਂ ਦੇ ਨਾਮ ਨਾਲ ਸਾਹਿਬ ਲਾ ਕੇ ਬੁਲਾਉਣਾ, ਕਿਉਂਕਿ ਬਹੁਤ ਅੱਛੀ ਮੈਨੂੰ ਮਤਲਬ ਕਿ ਕਈ ਮੌਕੇ ਤੇ ਰਾਏ ਵੀ ਦਿੰਦੇ ਆ ਤੇ ਮਾਰਗਦਰਸ਼ਨ ਵੀ ਕਰ ਜਾਂਦੇ।
ਜੀ। ਜੀ ਜੀ। ਜੀ ਜੀ ਬਿਲਕੁਲ। ਹੂੰ। ਜੀ। ਜੀ।
ਮੈਂ ਵੀ ਪਹਿਲਾਂ ਵਨ ਸਾਈਡਡ ਹੀ ਸੋਚਦਾ ਸੀ ਪਾਸ਼ ਬਾਰੇ, ਮੈਂ ਐਵੇਂ ਕਹਾਂ, ਪਰ ਪਰ ਮੈਂ ਕੁਝ ਚੀਜ਼ਾਂ ਨੂੰ ਲੱਭਿਆ ਤਾਂ ਮੈਨੂੰ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਉਹ ਲਿਖਤ ਵੀ ਲੱਭ ਗਈ, ਜਿਹਦੇ 'ਚ ਸ਼ਾਇਦ ਮੈਂ ਤੁਹਾਨੂੰ ਇੱਕ ਹਵਾਲਾ ਵੀ ਦੇ ਦਿੰਦਾ, ਪੜ੍ਹ ਲਿਓ, ਫੈਸਲਾ ਤੁਸੀਂ ਕਰਨਾ ਹੈ।
ਉਮਰ ਦੇ ਨਾਲ ਨਾਲ ਜੀ, ਉਮਰ ਦੇ ਜੀ। ਹੂੰ ਹੂੰ ਹੂੰ। ਜੀ।
ਐਂਟੀ ਸੰਤਾਲੀ ਕੋਈ ਪਰਚਾ ਕੱਢਿਆ ਸੀ ਇਹਨਾਂ ਨੇ, ਲਓ ਮੈਨੂੰ ਯਾਦ ਆ ਗਿਆ, ਨਾ ਯਾਦ ਨਹੀਂ ਸੀ ਆ ਰਿਹਾ, ਅਮਰੀਕਾ 'ਚ।
ਜੀ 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 ਬਿਲਕੁਲ। ਹੂੰ ਹੂੰ
ਉੱਥੇ ਜਾ ਕੇ ਮਤਲਬ ਕਿ ਇਹਨਾਂ ਨੇ ਸਟੇਟ ਦੇ ਖਿਲਾਫ ਵੀ ਲਿਖਿਆ, ਤੇ ਦੋ ਗਿੱਲ ਵੀ ਸ਼ਾਇਦ ਉੱਥੇ ਸੀਗਾ ਉਦੋਂ।
ਹੂੰ। ਜੀ।
ਜੀ ਜੀ।
ਸਾਹਿਬ ਕਾਲੋਂ ਜੀ ਕਹਿ ਰਹੇ ਨੇ ਕਿ ਮੂਸੇਵਾਲੇ ਦੇ ਗੀਤ ਦੇ ਵਿੱਚ ਵੀ ਪਾਸ਼ ਦਾ ਜ਼ਿਕਰ ਹੋਇਆ ਸੀ, ਬਹੁਤ ਸਾਰੇ ਗੀਤਾਂ ਦੇ ਵਿੱਚ।
ਯਾਰ ਪਾਸ਼ ਅੱਜ ਦੇ ਦੌਰ 'ਚ ਮੈਂ ਕਈ ਨੌਜਵਾਨਾਂ ਦੇ ਹੱਥਾਂ 'ਚ ਕਿਤਾਬ ਦੇਖੀ ਹੈ ਪਾਸ਼ ਦੀ, ਮੈਂ ਦੇਖੀ ਆ, ਤੇ ਚਾਹੇ ਉਹ ਮਤਲਬ ਕਿ ਹਜੇ ਥੋੜੀ ਉਮਰ ਦੀ ਆ, ਵੇਖੀ ਆ ਕਿਤਾਬ ਪਾਸ਼, ਕਿਉਂਕਿ ਕਵੀ ਦੇ ਤੌਰ ਤੇ ਤਾਂ ਯਾਰ ਮੇਰੇ ਖਿਆਲ ਦੇ ਨਾਲ ਜਦੋਂ ਉਹਦੀ ਕਵਿਤਾ ਨੂੰ ਤੁਸੀਂ ਪੜ੍ਹੋਗੇ ਤਾਂ ਬਹੁਤ ਦਮ ਰੱਖਦੀ ਉਸ ਸਮੇਂ ਵੀ ਤੇ ਅੱਜ ਦੇ ਸਮੇਂ ਵੀ ਜੇ ਆਪਾਂ ਦੇਖੀਏ ਤਾਂ ਉਹ ਮਨੁੱਖ ਤੋਂ ਮਨੁੱਖ ਦਾ ਸ਼ੋਸ਼ਣ ਤੇ ਕਾਇਮ ਹੀ ਆ ਨਾ।
ਜੀ। ਜੀ ਜੀ। ਜੀ। ਜੀ ਜੀ।
ਪਰ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਯਾਰ ਅੱਜ ਦੇ ਦੌਰ 'ਚ ਜਿਹੜੇ ਬੱਚੇ ਜੰਮੇ ਪਲੇ ਆ ਨਾ ਨੱਬੇ ਤੋਂ ਬਾਅਦ ਵਾਲੇ, ਉਹ ਵੀਹ ਸਾਲ ਦਾ ਜਿਹੜਾ ਫਰਕ ਹੈ ਸੱਤਰ ਤੋਂ ਨੱਬੇ ਵਾਲਾ, ਉਹਨੂੰ ਗੌਰ ਨਾਲ ਪੜ੍ਹੋ, ਉਹਨੂੰ ਗੌਰ ਨਾਲ ਪੜ੍ਹੋ, ਕਿਉਂਕਿ ਤੁਹਾਨੂੰ ਜੋ ਇੱਥੇ ਦਿੱਤਾ ਜਾਂਦਾ, ਪਰੋਸਿਆ ਜਾਂਦਾ, ਉਹ ਵਨ ਸਾਈਡਡ ਹੈ।
ਜੀ। ਹੂੰ ਹੂੰ। ਜੀ। ਜੀ।
ਮੈਂ ਜਿਵੇਂ ਕਿਹਾ ਕਿ ਮੈਂ ਵੀ ਵਨ ਸਾਈਡਡ ਸੀਗਾ, ਸਿੱਧੀ ਗੱਲ ਆ, ਪਹਿਲਾਂ ਵਨ ਸਾਈਡਡ ਸੀ, ਫਿਰ ਦੂਜੇ ਪਾਸਿਓਂ ਮੈਂ ਕੁਝ ਚੀਜ਼ਾਂ ਲੱਭੀਆਂ ਕਿ ਯਾਰ ਹਾਂ ਕੀ ਵਾਕਈ ਇਹ ਅੰਨ੍ਹੇਵਾਹ ਮਤਲਬ ਕਿ ਆਲੋਚਨਾ ਕਰੀ ਜਾਂਦੇ ਸੀਗੇ, ਜਾਂ ਖਾਲਿਸਤਾਨ ਦਾ ਇੱਕੋ ਇੱਕ ਏਜੰਡਾ ਸੀਗਾ ਕਿ ਇਹਨਾਂ ਨੇ ਜਿਹੜੀ ਹਥਿਆਰਬੰਦ ਮੂਵਮੈਂਟ ਸੀ ਕਿ ਉਹਨੂੰ ਖਰਾਬ ਕਰਨਾ, ਜਾਂ ਕਾਮਰੇਡ ਬਿਲਕੁਲ ਸਟੇਟ ਦੇ ਉਸ ਟਾਈਮ ਦਲਾਲ ਬਣ ਚੁੱਕੇ ਸੀਗੇ।
ਜੀ ਜੀ ਜੀ। ਜੀ।
ਤਾਂ ਘੱਟੋ ਘੱਟ ਉਹ ਲਿਖਤਾਂ ਜਿਹੜੀਆਂ ਉਹ ਹਵਾਲਾ ਮਿਲਿਆ, ਉਹ ਇਹ ਕਹਿੰਦੀਆਂ।
ਜੀ।